ਫਾਜ਼ਿਲਕਾ ਦੇ abohar ਸ਼ਹਿਰ ਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਦਾ ਸੰਕਟ ਪੈਦਾ ਹੋ ਚੁੱਕਿਆ ਹੈ। ਪਾਣੀ ਦੇ ਸੰਕਟ ਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਖਾਸ ਕਿੱਲਤ ਤੇ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਮੁੱਲ ਹੀ ਖਰੀਦਣਾ ਪੈ ਰਿਹਾ ਪਾਣੀ, ਪੈਸੇ ਦੇ ਕੇ ਪਾਣੀ ਖਰੀਦਣਾ ਪੈਂਦਾ ਹੈ। ਪਾਣੀ ਦੀ ਕਿੱਲਤ ਦੇ ਵਿਚਾਲੇ ਜ਼ਿਲ੍ਹਾ ਪ੍ਰਸ਼ਾਸਨ ਨੇ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਲੋਕਾਂ ਨੂੰ ਪਾਣੀ ਦੀ ਬਚਤ ਜਾਂ ਸਹੀ ਇਸਤੇਮਾਲ ਕਰਨ ਦੀ ਅਪੀਲ ਕੀਤੀ ਹੈ।
ਪਾਣੀ ਪਾਈਪਾਂ ਦੋ ਦੋ ਵਾਰੀ ਪੈ ਗਈਆਂ। ਪਹਿਲਾਂ ਪਾਈਪਾਂ ਪਈਆਂ ਸੀ, ਸਰਕਾਰ ਨੇ ਪਵਾਈਆਂ ਸੀ, ਉਹ ਕਹਿੰਦੇ ਖਰਾਬ ਹੋ ਗਈਆਂ, ਬੰਦ ਕਰਤਾ ਇਹਨਾਂ ਨੇ। ਫਿਰ ਦੁਬਾਰਾ ਪਾਈਪਾਂ ਪੈ ਗਈਆਂ। ਪਿਛਲੇ ਸਾਲ ਫਿਰ ਪਾਈਪਾਂ ਪਈਆਂ ਤੇ ਪਾਈਪਾਂ ਪੈਣ ਦੇ ਬਾਵਜੂਦ ਵੀ ਪਾਣੀ ਨਹੀਂ ਆਇਆ। ਹੁਣ ਕੁਛ ਦਿਨ ਪਾਣੀ ਆਇਆ, ਕੋਈ 2 ਮਹੀਨੇ, ਕੋਈ ਮਹੀਨਾ ਮਸਾਂ ਪਾਣੀ ਆਇਆ, ਫਿਰ ਇਹਨਾਂ ਨੇ ਬੰਦ ਕਰਤਾ। ਹੁਣ ਜਿਉਂ ਗਰਮੀ ਸ਼ੁਰੂ ਹੋਈ ਹੈ, 15 ਅਪ੍ਰੈਲ ਤੋਂ 18 ਅਪ੍ਰੈਲ ਦੇ ਵਿੱਚ ਵਿੱਚ ਪਾਣੀ ਬੰਦ ਹੋਇਆ। ਉਸ ਤੋਂ ਬਾਅਦ ਤੁਸੀਂ ਹਿਸਾਬ ਲਾ ਲਓ, ਜੂਨ ਚੱਲ ਪਿਆ।
ਇਹ ਜੀ ਸਾਡਾ ਅਜੀਮਗੜ੍ਹ ਦਾ ਇਹ ਗ੍ਰਾਮ ਪੰਚਾਇਤ ਕੈਲਾਸ਼ ਨਗਰ ਹੈ ਜੀ। ਇਹ ਬਾਈਪਾਸ ਤੋਂ, abohar ਬਾਈਪਾਸ ਤੇ ਬਾਅਦ ਸਾਡੀ ਪੰਚਾਇਤ ਹੈ। ਤਾਂ ਸਾਨੂੰ ਸਮੱਸਿਆ ਜਿਹੜੀ ਪਾਣੀ ਦੀ ਇਹ ਬਹੁਤ ਚਿਰ ਦੀ ਹੈ ਜੀ, ਅੱਜ ਦੀ ਨਹੀਂ ਹੈ। ਪਰ ਜਦੋਂ ਵੀ ਪਹਿਲਾਂ ਕੀ ਹੋਇਆ, ਬਾਈਪਾਸ ਬਣਿਆ, ਉਹਨਾਂ ਨੇ ਪਾਈਪ ਡੈਮੇਜ ਕਰਤੀ ਜੀ। 2 ਸਾਲ ਅਸੀਂ ਉਹਦੇ ਨਾਲ ਜਦੋਜਹਿਦ ਕਰਕੇ, ਧਰਨੇ ਲਵਾ ਕੇ ਅਸੀਂ ਉਹ ਪਾਈਪਲਾਈਨ ਪਵਾਈ ਜੀ। ਹੁਣ ਪਾਣੀ ਸਾਡਾ ਇੱਕ ਮਹੀਨਾ ਸਰਦੀਆਂ 'ਚ 2 ਮਹੀਨੇ ਚੱਲਿਆ ਜੀ। ਜਿਵੇਂ ਗਰਮੀਆਂ ਸਟਾਰਟ ਹੋਈਆਂ, ਕਾਰਪੋਰੇਸ਼ਨ ਨੇ ਫਿਰ ਬੰਦ ਕਰਤਾ। ਉਹਨਾਂ ਨੇ ਸਾਨੂੰ ਟੈਂਪਰੇਰੀ ਪਾਣੀ ਜੀ ਸਾਨੂੰ ਜਿਹੜਾ ਸਾਡਾ ਲਾਤਾ ਇੱਧਰੋਂ ਕਾਰਪੋਰੇਸ਼ਨ ਚੋਂ। ਹੁਣ ਜਿਵੇਂ ਹੀ ਪਾਣੀ ਦਾ ਮਾੜੀ ਜਿਹੀ ਵੀ ਗਰਮੀ ਜਦੋਂ ਸ਼ੁਰੂ ਹੋਈ ਆ, ਉਹਨਾਂ ਨੇ ਸਾਡਾ ਵਾਲ ਬੰਦ ਕਰ ਦਿੰਦੇ ਆ ਜੀ। ਸਾਨੂੰ ਤਾਂ ਬਿਲਕੁਲ ਇਸ ਤਰ੍ਹਾਂ ਕੀਤਾ ਹੋਇਆ ਜਿਵੇਂ ਅਸੀਂ ਪੰਜਾਬ ਦਾ ਹਿੱਸਾ ਹੀ ਨਹੀਂ ਹੈਗੇ।
ਜੋ ਪਾਣੀ ਦੀ ਸਮੱਸਿਆ ਅੱਜ ਤੋਂ 4-5 ਸਾਲ ਪਹਿਲਾਂ ਸੀ, ਉਸ ਤਰ੍ਹਾਂ ਹੀ ਸੀ, ਪਰ ਪਾਣੀ ਦੀ ਕਿਉਂਕਿ ਸਪਲਾਈ ਤਾਂ ਉਨੀ ਹੈ, ਡਿਮਾਂਡ ਵੱਧ ਗਈ ਹੈ। ਉਹਨੂੰ ਦੇਖਦੇ ਹੋਏ ਪਿਛਲੇ 25-30 ਦਿਨਾਂ ਤੋਂ ਅਸੀਂ ਲੋਕਲ ਟੈਂਕਰਸ ਵੀ ਚਲਾਏ ਹੋਏ ਆ, ਪਾਣੀ ਦੇ ਟੈਂਕਰਸ। ਜਿੱਥੇ ਸਪਲਾਈ ਜਿਸ ਦਿਨ ਨਹੀਂ ਆਉਂਦੀ, ਉੱਥੇ ਪਾਣੀ ਦੇ ਟੈਂਕਰ ਸਾਰਾ ਦਿਨ ਚੱਲਦੇ ਆ ਔਰ ਉੱਥੇ ਪਾਣੀ ਦੀ ਸਪਲਾਈ ਕਰਕੇ ਆਉਂਦੇ ਆ।